ਸੋ ਬੱਚੇ ਜਿਹੜੇ ਹੁੰਦੇ ਆ ਨਰਵਸ ਹੋ ਜਾਂਦੇ, ਤੇ ਜਿਸ ਤਰੀਕੇ ਨਾਲ ਤੁਸੀਂ ਇੰਨਾ ਲਾਮ ਲਸ਼ਕਰ ਸਕੂਲ 'ਚ ਲੈ ਕੇ ਵੜ ਗਏ ਹੋ, ਐਂ ਕੈਮਰੇ ਤੁਹਾਡੇ ਲੱਗੇ ਹੋਏ ਆ, ਬੱਚੇ ਤੁਹਾਨੂੰ ਕਿਹੜੇ ਪਾਠ ਸੁਣਾ ਦੇਣ? ਸਿਰਫ ਤੇ ਸਿਰਫ ਸਟੰਟ ਨੇ, ਕਿਉਂਕਿ ਤੁਹਾਡੀ ਵੀਡੀਓ ਕਲੀਅਰ ਕਰ ਰਹੀ ਹੈ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲਈ ਅਧਿਆਪਕ ਹੀ ਨਹੀਂ ਹੈ। ਜਿਹਨੂੰ ਪੜ੍ਹਾਉਣ ਲਈ ਅਧਿਆਪਕ ਹੀ ਨਹੀਂ, ਉਹ ਕਰੂ ਕੀ? ਜਦੋਂ ਤੁਸੀਂ ਭਰਤੀ ਨਹੀਂ ਕੱਢਣੀ, ਸਕੂਲਾਂ 'ਚ ਟੀਚਰ ਹੀ ਪੂਰੇ ਨਹੀਂ ਦੇਣੇ, ਤਾਂ ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਜਾ ਕੇ ਕਿਸੇ ਨੂੰ ਜਲੀਲ ਕਰੋ ਜਾਂ ਉਹਨਾਂ ਟੀਚਰਾਂ ਤੇ ਰੋਹਬ ਮਾਰੀ ਜਾਂਦੇ ਹੋ, ਉਹਨਾਂ ਨੂੰ ਜਲੀਲ ਕਰੀ ਜਾਂਦੇ ਹੋ? ਜੇਕਰ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਤੁਹਾਡੇ ਮੁਖੀ ਨੇ, ਉਹ ਤੁਹਾਨੂੰ ਜਲੀਲ ਲੋਕਾਂ ਦੇ ਵਿੱਚ ਕਰਨ, ਤੁਹਾਡੀ ਔਨ ਕੈਮਰਾ ਬੇਇੱਜ਼ਤੀ ਕਰਨ, ਤੁਸੀਂ ਕਿੰਨਾ ਕੁ ਬਰਦਾਸ਼ਤ ਕਰ ਸਕੋਗੇ? ਉਸ ਸਕੂਲ 'ਚ 5 ਦੇ ਕਰੀਬ ਏਸੀ ਲੱਗੇ ਹੋਏ ਆ, 4 ਦਾਨੀਆਂ ਨੇ ਦਾਨ ਕੀਤੇ ਆ, ਇੱਕ ਅਧਿਆਪਕਾਂ ਨੇ ਪੈਸੇ ਪਾ ਕੇ ਲਾਇਆ। ਤੁਹਾਡੀ ਸਰਕਾਰ ਨੇ ਕੋਈ ਇੱਕ ਵੀ ਏਸੀ ਦਾਨ ਕੀਤਾ? ਉਸ ਸਕੂਲ ਦੇ ਵਿੱਚ ਜਿਹੜਾ ਆਰਓ ਲੱਗਿਆ, ਉਹ ਵੀ ਦਾਨ ਕੀਤਾ ਹੋਇਆ ਹੈ। ਤੁਹਾਡੇ ਤੋਂ ਪੀਣ ਦਾ ਪ੍ਰਬੰਧ, ਬੱਚਿਆਂ ਦੇ ਬੈਠਣ ਦਾ ਪ੍ਰਬੰਧ ਤਾਂ ਪੂਰਾ ਕੀਤਾ ਨਹੀਂ ਗਿਆ, ਤੇ ਤੁਸੀਂ ਜਾ ਕੇ ਰੋਹਬ ਮਾਰਨ ਲੱਗ ਗਏ ਹੋ। ਬੱਚੇ ਨੇ ਤੁਹਾਡੇ ਜਿਹੜੇ ਤੁਸੀਂ ਬਾਥਰੂਮਾਂ ਦੇ ਨੀਂਹ ਪੱਥਰ ਰੱਖੇ ਆ, ਉਹਨਾਂ ਨਾਲ ਥੋੜ੍ਹੀ ਪੜ੍ਹਨਾ। ਬੱਚੇ ਨੇ ਜਿਹੜੇ ਤੁਸੀਂ ਜਾ ਕੇ ਕੰਧਾਂ ਦੇ ਨੀਂਹ ਪੱਥਰ ਰੱਖੇ ਆ, ਉਹਨਾਂ ਨਾਲ ਥੋੜ੍ਹੀ ਪੜ੍ਹਨਾ। ਬੱਚੇ ਨੇ ਤਾਂ ਅਧਿਆਪਕਾਂ ਨਾਲ ਪੜ੍ਹਨਾ। ਅਧਿਆਪਕ ਤੁਹਾਡੇ ਤੋਂ ਦਿੱਤੇ ਨਹੀਂ ਗਏ। ਪੰਜਾਬ ਦੇ ਵਿੱਚ 1947 ਸੀਨੀਅਰ ਸੈਕੰਡਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚੋਂ 1050 ਦੇ ਵਿੱਚ ਪ੍ਰਿੰਸੀਪਲ ਨਹੀਂ ਹੈ। 1942 ਹਾਈ ਸਕੂਲ ਹਨ, 700 ਹਾਈ ਸਕੂਲਾਂ 'ਚ ਹੈੱਡਮਾਸਟਰ ਨਹੀਂ ਹੈ। ਹੁਣ ਦੱਸੋ ਪ੍ਰਬੰਧ ਕਿਵੇਂ ਚੱਲੂਗਾ? 13,000 ਲੈਕਚਰਰਾਂ ਦੀਆਂ ਪੋਸਟਾਂ ਪੂਰੀਆਂ ਪੰਜਾਬ ਦੇ ਵਿੱਚ, 5000 ਪੋਸਟਾਂ ਖਾਲੀ ਪਈਆਂ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਕੱਲ੍ਹ ਮਾਛੀਵਾੜਾ ਦੇ ਇੱਕ ਸਕੂਲ ਦੇ ਵਿੱਚ ਜਾਂਦੇ ਆ, ਸਕੂਲ 'ਚ ਜਾਂਦੇ ਆ, ਪੂਰੀ ਸੋਹਣੀ ਐਡੀਟਿੰਗ ਕਰਦੇ ਆ ਵੀਡੀਓ ਦੀ, ਬੜੇ ਤਰੀਕਿਆਂ ਨਾਲ ਸ਼ਾਟ ਲੈਂਦੇ ਆ। ਮੈਨੂੰ ਲੱਗਦਾ ਹੈ ਸ਼ਾਟ ਲੈਣ ਵਾਸਤੇ ਵੀ ਉਹਨਾਂ ਨੇ 3 ਤੋਂ 4 ਬੰਦੇ ਰੱਖੇ ਸੀ ਕਿ ਹਰ ਐਂਗਲ ਤੋਂ ਉਹਨਾਂ ਦਾ ਸ਼ਾਟ ਆ ਰਿਹਾ ਸੀ। ਉਹ ਜਾਂਦੇ ਨੇ ਸਕੂਲ ਦੇ ਵਿੱਚ, ਮਿਲਦੇ ਨੇ ਅਧਿਆਪਕਾਂ ਨੂੰ, ਮਿਲਦੇ ਨੇ ਬੱਚਿਆਂ ਨੂੰ ਮਿਲਦੇ ਨੇ, ਤੇ ਉਸ ਤੋਂ ਬਾਅਦ ਬੱਚਿਆਂ ਦਾ ਟੈਸਟ ਲੈਣਾ ਸ਼ੁਰੂ ਕਰ ਦਿੰਦੇ ਨੇ। ਉਹ ਟੈਸਟ ਲੈਣ ਦੇ ਦੌਰਾਨ ਬੱਚਿਆਂ ਨੂੰ ਸਵਾਲ ਕਹਿੰਦੇ ਨੇ ਕਿ ਪਾਠ ਪੜ੍ਹ ਕੇ ਸੁਣਾਓ। ਪਾਠ ਪੜ੍ਹਨ ਦੇ ਦੌਰਾਨ ਕੁਝ ਬੱਚੇ ਸੁਣਾ ਦਿੰਦੇ ਨੇ ਤੇ ਕੁਝ ਰਹਿ ਜਾਂਦੇ ਨੇ, ਕਈਆਂ ਤੋਂ ਸੁਣਾਇਆ ਨਹੀਂ ਜਾਂਦਾ। ਤਾਂ ਉਸ ਤੋਂ ਬਾਅਦ ਉਹ ਔਨ ਕੈਮਰਾ ਟੀਚਰਾਂ ਦੀ ਕਲਾਸ ਲਗਾਉਂਦੇ ਨੇ, ਬੇਇੱਜ਼ਤੀ ਕਰਦੇ ਨੇ, ਜਲੀਲ ਕਰਦੇ ਨੇ ਕੈਮਰੇ ਦੇ ਸਾਹਮਣੇ, ਲੋਕਾਂ ਦੇ ਸਾਹਮਣੇ। ਪਰ ਹਰਜੋਤ ਬੈਂਸ ਜੀ ਨੂੰ ਸਾਡਾ ਇਹ ਸਵਾਲ ਹੈ ਕਿ ਉਸ ਸਕੂਲ ਦੇ ਵਿੱਚ ਜਿਹੜੇ ਉਹ ਬੱਚੇ ਨਹੀਂ ਪੜ੍ਹ ਰਹੇ, ਜਿੱਥੇ ਜਿਹੜੇ ਉੱਥੇ ਪ੍ਰਬੰਧ ਨਹੀਂ ਹੈ, ਉਹਦੇ ਲਈ ਕੀ ਉਹ ਟੀਚਰ ਜ਼ਿੰਮੇਵਾਰ ਨੇ? ਉਹ ਸਕੂਲ ਦੇ ਵਿੱਚ 300 ਦੇ ਕਰੀਬ ਬੱਚਾ ਹੈ, ਤੁਹਾਡੇ ਔਨ ਕੈਮਰੇ ਤੇ 298 ਦੇ ਕਰੀਬ ਬੱਚੇ ਕਹੇ ਆ ਉਹਨਾਂ ਨੇ, 300 ਦੇ ਕਰੀਬ ਬੱਚਾ ਤੇ ਉਹਨਾਂ ਨੂੰ ਪੜ੍ਹਾਉਣ ਲਈ ਕਿੰਨੇ ਅਧਿਆਪਕ ਨੇ? 3। ਜੇਕਰ ਤੁਹਾਡੇ ਨਿਯਮਾਂ ਮੁਤਾਬਕ ਵੀ ਦੇਖਿਆ ਜਾਵੇ ਤਾਂ ਘੱਟੋ ਘੱਟ 10 ਅਧਿਆਪਕ ਚਾਹੀਦੇ ਆ, 30 ਬੱਚਿਆਂ ਮਗਰ ਇੱਕ ਅਧਿਆਪਕ ਚਾਹੀਦਾ ਹੈ। ਜਦੋਂ ਇੱਕ ਸਕੂਲ 'ਚ 300 ਬੱਚੇ ਦੇ ਉੱਤੇ 3 ਅਧਿਆਪਕ ਹੋਣਗੇ, ਬੱਚੇ ਕੀ ਪੜ੍ਹਨਗੇ? ਬੱਚੇ ਨੇ ਤੁਹਾਡੇ ਜਿਹੜੇ ਤੁਸੀਂ ਬਾਥਰੂਮਾਂ ਦੇ ਨੀਂਹ ਪੱਥਰ ਰੱਖੇ ਆ, ਉਹਨਾਂ ਨਾਲ ਥੋੜ੍ਹੀ ਪੜ੍ਹਨਾ। ਬੱਚੇ ਨੇ ਜਿਹੜੇ ਤੁਸੀਂ ਜਾ ਕੇ ਕੰਧਾਂ ਦੇ ਨੀਂਹ ਪੱਥਰ ਰੱਖੇ ਆ, ਉਹਨਾਂ ਨਾਲ ਥੋੜ੍ਹੀ ਪੜ੍ਹਨਾ। ਬੱਚੇ ਨੇ ਤਾਂ ਅਧਿਆਪਕਾਂ ਨਾਲ ਪੜ੍ਹਨਾ। ਅਧਿਆਪਕ ਤੁਹਾਡੇ ਤੋਂ ਦਿੱਤੇ ਨਹੀਂ ਗਏ। ਤੇ ਜਿਹੜੀ ਕਲਾਸ ਦਾ ਖਾਸ ਕਰਕੇ ਤੁਸੀਂ ਟੈਸਟ ਲਿਆ, ਉਹ ਕਲਾਸ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਕਲੀਅਰ ਹੋ ਗਿਆ ਸੀ ਕਿ ਇੱਥੇ ਜਿਹੜਾ ਟੀਚਰ ਸੀ ਉਹ ਡੈਪੂਟੇਸ਼ਨ ਤੇ ਕਿਸੇ ਹੋਰ ਸਕੂਲ ਦੇ ਵਿੱਚ ਗਿਆ ਹੋਇਆ। ਜਿਹੜੇ ਕਲਾਸ ਕੋਲੇ ਟੀਚਰ ਹੀ ਆਪਣਾ ਨਹੀਂ, ਉਹ ਤੁਹਾਨੂੰ ਪਾਠ ਕੀ ਪੜ੍ਹ ਕੇ ਸੁਣਾ ਦੇਵੇਗੀ?
ਤੁਸੀਂ ਮੰਤਰੀ ਹੋ, ਤੁਹਾਨੂੰ ਤੁਹਾਡੀ ਰਿਪੋਰਟ ਹੀ ਪ੍ਰੋਪਰ ਨਾ ਮਿਲੇ, ਤੁਹਾਡਾ ਮਹਿਕਮਾ ਤੁਹਾਨੂੰ ਨਾ ਦੱਸੇ ਜਾਂ ਤੁਹਾਡੇ ਮੰਤਰੀ ਹੇਠਲਿਆਂ ਨੂੰ ਤੁਸੀਂ ਰਿਪੋਰਟਾਂ ਪ੍ਰੋਪਰ ਨਾ ਦਿਓ, ਉਹ ਤੁਹਾਨੂੰ ਕੀ ਦੱਸ ਦੇਣਗੇ, ਕੀ ਪੜ੍ਹ ਕੇ ਸੁਣਾ ਦੇਣਗੇ? ਜਦੋਂ ਤੁਹਾਨੂੰ ਕਲੀਅਰ ਹੋ ਗਿਆ ਸੀ, ਉਸ ਤੋਂ ਬਾਵਜੂਦ ਵੀ ਤੁਸੀਂ ਅਧਿਆਪਕਾਂ ਦੀ ਬੇਇੱਜ਼ਤੀ ਕੀਤੀ। ਇਹ ਕਿੱਡਾ ਕੁ ਤੁਸੀਂ ਤੀਰ ਮਾਰ ਆਏ ਹੋ ਕੱਦੂ ਦੇ ਵਿੱਚ? ਪੰਜਾਬ ਦੇ ਸਿੱਖਿਆ ਦਾ ਹਾਲ ਹੈ ਜਿਹੜਾ, ਉਹ ਮੈਂ ਤੁਹਾਨੂੰ ਮੰਤਰੀ ਸਾਹਿਬ ਦੱਸ ਦਿੰਦਾ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ। ਪੰਜਾਬ ਦੇ ਵਿੱਚ 1947 ਸੀਨੀਅਰ ਸੈਕੰਡਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚੋਂ 1050 ਦੇ ਵਿੱਚ ਪ੍ਰਿੰਸੀਪਲ ਨਹੀਂ ਹੈ। ਉਹ ਸਕੂਲ ਕਿਵੇਂ ਚੱਲੂਗਾ? ਉਹਦਾ ਪ੍ਰਬੰਧ ਕਿਵੇਂ ਚੱਲੂਗਾ? ਉਸ ਤੋਂ ਅੱਗੇ ਆ ਜਾਓ, 1942 ਹਾਈ ਸਕੂਲ ਹਨ, 700 ਹਾਈ ਸਕੂਲਾਂ 'ਚ ਹੈੱਡਮਾਸਟਰ ਨਹੀਂ ਹੈ। ਹੁਣ ਦੱਸੋ ਪ੍ਰਬੰਧ ਕਿਵੇਂ ਚੱਲੂਗਾ? ਉਦੋਂ ਅੱਗੇ ਆ ਜਾਓ, 13,000 ਲੈਕਚਰਰਾਂ ਦੀਆਂ ਪੋਸਟਾਂ ਪੂਰੀਆਂ ਪੰਜਾਬ ਦੇ ਵਿੱਚ, 5000 ਪੋਸਟਾਂ ਖਾਲੀ ਪਈਆਂ। ਬੱਚਿਆਂ ਨੂੰ ਪੜ੍ਹਾਊ ਕੌਣ? ਸੁਣ ਕੇ ਤੁਸੀਂ ਚੌਥੀ ਪੰਜਵੀਂ ਦੇ ਬੱਚਿਆਂ ਤੋਂ ਲੈਸਨ। ਹੁਣ ਇਹ ਦੱਸੋ ਵੀ ਜਿਹੜੇ 5000 ਪੋਸਟਾਂ ਖਾਲੀ ਪਈਆਂ ਲੈਕਚਰਰਾਂ ਦੀਆਂ, ਉਹ ਜਿਹੜੇ ਪਲੱਸ 1 ਪਲੱਸ 2 ਵਾਲੇ, ਉਹਨਾਂ ਨੂੰ ਕੌਣ ਪੜ੍ਹਾਊਗਾ? ਉਸ ਤੋਂ ਅੱਗੇ ਆ ਜਾਓ, 20,000 ਦੇ ਕਰੀਬ ਬੱਚਿਆਂ ਜਿਹੜੇ ਅਧਿਆਪਕਾਂ ਦੀ ਡਿਊਟੀ ਹੈ, ਉਹ SIR ਦੇ ਵਿੱਚ ਲੱਗੀ ਹੋਈ ਹੈ। ਪ੍ਰੀ SIR ਚੱਲ ਰਿਹਾ, ਉਹਦੇ ਵਿੱਚ 20,000 ਅਧਿਆਪਕਾਂ ਦੀ ਡਿਊਟੀ ਲੱਗੀ ਹੈ। ਉਹ ਦੱਸੋ, ਉਹਨਾਂ ਅਧਿਆਪਕ ਡਿਊਟੀ ਵੀ ਨਾਲ BLO ਵੀ ਅਧਿਆਪਕ ਲੱਗੇ ਹੋਏ SIR ਦੇ ਵਿੱਚ, ਤੇ ਉੱਤੋਂ ਤੁਹਾਡੀ ਸਰਕਾਰ ਕਈ ਵਾਰ ਨਵੇਂ ਫਰਮਾਨ ਕਰ ਦਿੰਦੀ ਹੈ ਕਿ ਫਲਾਣੇ ਕਾਰਡ ਤੁਸੀਂ ਬਣਾ ਦਿਓ, ਫਲਾਣਾ ਕਰ ਦਿਓ। ਉਹਦਾ ਜ਼ਿੰਮੇਵਾਰ ਅਧਿਆਪਕ ਹੈ ਕਿ ਤੁਸੀਂ ਹੋ? ਉਸ ਤੋਂ ਅੱਗੇ ਆ ਜਾਓ, 13,000 ਅਧਿਆਪਕ ਹਜੇ ਵੀ ਪੰਜਾਬ 'ਚ ਕੱਚੇ ਹੈ, ਜਿਨ੍ਹਾਂ ਨੂੰ ਤੁਸੀਂ ਬੜੇ ਵੱਡੇ ਵੱਡੇ ਬੋਰਡ ਲਾਏ। ਤੁਹਾਡੀ ਸਰਕਾਰ ਨੇ ਸਿਰਫ ਤਨਖਾਹ ਦਾ ਇੱਕ ਵਾਧਾ ਕੀਤਾ, ਅਧਿਆਪਕ ਹਾਲੇ ਵੀ ਕੱਚੇ ਹੈ। 7000 ਕੰਪਿਊਟਰ ਟੀਚਰ ਹਾਲੇ ਤੱਕ ਰੈਗੂਲਰ ਨਹੀਂ ਹੈ। ਉਸ ਤੋਂ ਅੱਗੇ ਆ ਜਾਓ, ਮਾਸਟਰ ਕੇਡਰ ਦੀਆਂ 60,000 ਪੋਸਟਾਂ ਨੇ, ਜਿਹੜੀਆਂ ਦੇ ਵਿੱਚੋਂ ਹਜ਼ਾਰਾਂ ਪੋਸਟਾਂ ਖਾਲੀ ਪਈਆਂ। ਲੈਕਚਰਰ ਕੇਡਰ ਦੀਆਂ 13,000 ਪੋਸਟਾਂ ਨੇ, ਇਹਨਾਂ ਚੋਂ ਹਜ਼ਾਰਾਂ ਪੋਸਟਾਂ ਖਾਲੀ ਪਈਆਂ। ਉਸ ਤੋਂ ਬਾਅਦ ਆ ਜਾਓ, ਜਿਹੜੇ ਸਕੂਲ 'ਚ ਤੁਸੀਂ ਗਏ ਹੋ, 200-300 ਦੇ ਕਰੀਬ ਬੱਚਾ ਤੇ ਲਗਭਗ 3 ਟੀਚਰ ਕੁੱਲ ਮਿਲਾ ਕੇ, ਤੇ ਉਹ 3 ਟੀਚਰਾਂ ਦੇ ਵਿੱਚ 300 ਬੱਚਾ ਉਹ ਕਿਵੇਂ ਪੜ੍ਹਾ ਲੈਣਗੇ? ਉਦੋਂ ਬਾਅਦ ਜਿਹੜੇ ਉਹ ਇਕੱਲੇ ਟੀਚਰਾਂ ਨੂੰ ਇੱਕ ਕੰਮ ਨਹੀਂ ਹੁੰਦਾ, ਮਿਡ ਡੇ ਮੀਲ ਦਾ ਕੰਮ ਉਹਨਾਂ ਨੇ ਕਰਨਾ ਹੈ, BLO ਦਾ ਕੰਮ ਉਹਨਾਂ ਨੇ ਕਰਨਾ ਹੈ, ਸਕੂਲ ਦੇ ਵਿੱਚ ਬਾਥਰੂਮ ਲੈਟਰਿਨ 'ਚ ਕੋਈ ਗੜਬੜ ਹੋ ਗਈ ਉਹ ਕਰਨੀ ਹੈ, ਕੋਈ ਪੱਖਾ ਖਰਾਬ ਹੋ ਗਿਆ, ਕੋਈ ਕੁਝ ਖਰਾਬ ਹੋ ਗਿਆ, ਉਹ ਉਹਨਾਂ ਨੇ ਪ੍ਰਬੰਧ ਕਰਨਾ ਹੈ। ਜਦੋਂ ਤੁਹਾਡੇ ਤੋਂ ਪੂਰਾ ਪ੍ਰਬੰਧ ਹੀ ਨਹੀਂ ਦਿੱਤਾ ਗਿਆ ਪਿਛਲੇ 4 ਸਾਲਾਂ ਦੇ ਵਿੱਚ, ਜਿਹੜੇ ਤੁਸੀਂ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਲਾਗੂ ਕਰਨੀ ਹੈ, ਤੇ ਜਾ ਕੇ ਤੁਸੀਂ ਬੱਚਿਆਂ ਉਹਨਾਂ ਟੀਚਰਾਂ ਤੇ ਰੋਹਬ ਮਾਰੀ ਜਾਂਦੇ ਹੋ, ਉਹਨਾਂ ਨੂੰ ਜਲੀਲ ਕਰੀ ਜਾਂਦੇ ਹੋ। ਤੁਸੀਂ ਇੱਕ ਪਾਰਟੀ ਦੇ ਲੀਡਰ ਵੀ ਹੋ ਤੇ ਮੰਤਰੀ ਵੀ ਹੋ ਸਰਕਾਰ ਦੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਤੁਹਾਡੇ ਮੁਖੀ ਨੇ, ਉਹ ਤੁਹਾਨੂੰ ਜਲੀਲ ਲੋਕਾਂ ਦੇ ਵਿੱਚ ਕਰਨ, ਤੁਹਾਡੀ ਔਨ ਕੈਮਰਾ ਬੇਇੱਜ਼ਤੀ ਕਰਨ, ਤੁਸੀਂ ਕਿੰਨਾ ਕੁ ਬਰਦਾਸ਼ਤ ਕਰ ਸਕੋਗੇ? ਕੀ ਤੁਹਾਡੀ ਰੈਪੂਟੇਸ਼ਨ ਰਹਿ ਜਾਵੇਗੀ? ਜੇ ਤੁਹਾਨੂੰ ਅਰਵਿੰਦ ਕੇਜਰੀਵਾਲ ਤੁਹਾਡੀ ਪਾਰਟੀ ਦੇ ਲੀਡਰ ਔਨ ਕੈਮਰਾ ਬੇਇੱਜ਼ਤ ਕਰਨ, ਤੁਹਾਡੀ ਕੀ ਰਹਿ ਜਾਵੇਗੀ? ਤੇ ਜਿਹੜੇ ਅਧਿਆਪਕਾਂ ਨੂੰ ਤੁਸੀਂ ਬੱਚਿਆਂ ਸਾਹਮਣੇ ਬੇਇੱਜ਼ਤ ਕਰਕੇ ਆਏ ਹੋ, ਜਿਹੜਾ ਉਹਨਾਂ ਨੂੰ ਜਲੀਲ ਕਰਕੇ ਆਏ ਹੋ, ਜਿਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਕਰਕੇ ਆਏ ਹੋ, ਕੀ ਉਹ ਬੱਚੇ ਉਸ ਅਧਿਆਪਕ ਦੀ ਇੱਜ਼ਤ ਕਰਨਗੇ?
ਕਿਹੜੇ ਮੂੰਹ ਨਾਲ ਅਧਿਆਪਕ ਸਕੂਲ 'ਚ ਪੜ੍ਹਾਉਣ ਆਵੇਗਾ? ਕਿਹੜੇ ਮੂੰਹ ਨਾਲ ਬੱਚੇ ਉਸ ਅਧਿਆਪਕ ਕੋਲੇ ਮਾਪੇ ਬੱਚੇ ਛੱਡ ਕੇ ਜਾਣਗੇ? ਤੁਸੀਂ ਇੱਕ ਸਿਰਫ ਤੇ ਸਿਰਫ ਸਟੰਟ ਕਰਕੇ ਆਏ ਹੋ, ਜਿਹੜਾ ਕਿ ਬਹੁਤ ਘਾਤਕ ਹੈ। ਇੱਕ ਅਧਿਆਪਕ ਦਾ ਰੁਤਬਾ ਬਹੁਤ ਮਹਾਨ ਹੁੰਦਾ, ਮੰਤਰੀ ਨਾਲੋਂ ਵੀ ਮਹਾਨ ਰੁਤਬਾ ਹੁੰਦਾ, ਕਿਉਂਕਿ ਮੰਤਰੀ ਵੀ ਅਧਿਆਪਕ ਹੀ ਪੈਦਾ ਕਰਦਾ। ਤੁਸੀਂ ਵੀ ਕਿਸੇ ਨਾ ਕਿਸੇ ਅਧਿਆਪਕ ਕੋਲੇ ਪੜ੍ਹੇ ਹੋਵੋਗੇ, ਹਾਲਾਂਕਿ ਤੁਸੀਂ ਪੈਸੇ ਵਾਲੇ ਹੋਵੋਗੇ, ਚੰਗੇ ਸਕੂਲ 'ਚ ਪੜ੍ਹੇ ਹੋਵੋਗੇ। ਅਸੀਂ ਸਰਕਾਰੀ ਸਕੂਲਾਂ 'ਚ ਖੁਦ ਵੀ ਪੜ੍ਹੇ ਹਾਂ। ਜਦੋਂ ਕੋਈ ਵੱਡਾ ਅਫਸਰ ਸਕੂਲ ਦੇ ਵਿੱਚ ਆ ਜਾਂਦਾ ਸੀ ਜਾਂ ਕੋਈ ਲੀਡਰ ਇਸ ਤਰੀਕੇ ਨਾਲ ਸਕੂਲ 'ਚ ਆ ਜਾਂਦੇ, ਬੱਚੇ ਵੈਸੇ ਹੀ ਨਰਵਸ ਹੋ ਜਾਂਦੇ ਸੀ। ਅਸੀਂ ਸਕੂਲ 'ਚ ਪੜ੍ਹਦੇ ਸੀ, ਸਾਨੂੰ ਕੋਈ ਕਹਿੰਦਾ ਸੀ ਕਿ ਡੀਓ ਆ ਰਿਹਾ, ਬੱਚਿਆਂ ਦਾ ਵੈਸੇ ਹੀ ਹੋ ਜਾਂਦਾ ਸੀ ਜਾਂ ਤਾਂ ਭੱਜ ਗਏ ਸਕੂਲ 'ਚੋਂ ਜਾਂ ਸਾਈਡ ਤੇ ਹੋ ਜਾਈਏ, ਜੇ ਉਹਨੇ ਕੁਝ ਪੁੱਛ ਲਿਆ ਨਾ ਆਇਆ ਤਾਂ ਸਾਨੂੰ ਕੁੱਟ ਪਊਗੀ। ਸੋ ਬੱਚੇ ਜਿਹੜੇ ਹੁੰਦੇ ਆ ਨਰਵਸ ਹੋ ਜਾਂਦੇ। ਤੇ ਜਿਸ ਤਰੀਕੇ ਨਾਲ ਤੁਸੀਂ ਇੰਨਾ ਲਾਮ ਲਸ਼ਕਰ ਸਕੂਲ 'ਚ ਲੈ ਕੇ ਵੜ ਗਏ ਹੋ, ਐਂ ਕੈਮਰੇ ਤੁਹਾਡੇ ਲੱਗੇ ਹੋਏ ਆ, ਬੱਚੇ ਤੁਹਾਨੂੰ ਕਿਹੜੇ ਪਾਠ ਸੁਣਾ ਦੇਣ? ਚੰਗਾ ਭਲਾ ਬੰਦਾ ਨਰਵਸ ਹੋ ਜਾਂਦਾ ਇਸ ਹਾਲਾਤ ਦੇ ਵਿੱਚ। ਹਰ ਕੋਈ ਬੁਲਾਰਾ ਥੋੜੀ ਹੁੰਦਾ ਕਿ ਜਿਹੜਾ ਬੱਚਾ ਪੰਜਵੀਂ 'ਚ ਪੜ੍ਹਦਾ ਉਹ ਬੁਲਾਰਾ ਹੋਊਗਾ, ਤੁਹਾਡੇ ਸਾਹਮਣੇ ਬੋਲ ਪਊਗਾ। ਉਸ ਤੋਂ ਅੱਗੇ ਉਸ ਸਕੂਲ ਦੇ ਵਿੱਚ ਤੁਹਾਨੂੰ ਏਸੀ ਦਿਖੇ, ਉਸ ਸਕੂਲ ਦੀ ਹਾਲਤ ਤੁਸੀਂ ਦੇਖਿਆ ਕਿੰਨੀ ਸੋਹਣੀ ਪੇਂਟਿੰਗ ਹੋਈ ਹੈ, ਤੁਸੀਂ ਕਿਹੜਾ ਫੰਡ ਜਾਰੀ ਕੀਤਾ? ਉਸ ਸਕੂਲ 'ਚ 5 ਦੇ ਕਰੀਬ ਏਸੀ ਲੱਗੇ ਹੋਏ ਆ, 4 ਦਾਨੀਆਂ ਨੇ ਦਾਨ ਕੀਤੇ ਆ, ਇੱਕ ਅਧਿਆਪਕਾਂ ਨੇ ਪੈਸੇ ਪਾ ਕੇ ਲਾਇਆ। ਤੁਹਾਡੀ ਸਰਕਾਰ ਨੇ ਕੋਈ ਇੱਕ ਵੀ ਏਸੀ ਦਾਨ ਕੀਤਾ? ਉਸ ਸਕੂਲ ਦੇ ਵਿੱਚ ਜਿਹੜਾ ਆਰਓ ਲੱਗਿਆ ਉਹ ਵੀ ਦਾਨ ਕੀਤਾ ਹੋਇਆ ਹੈ। ਤੁਹਾਡੇ ਤੋਂ ਪੀਣ ਦਾ ਪ੍ਰਬੰਧ, ਬੱਚਿਆਂ ਦੇ ਬੈਠਣ ਦਾ ਪ੍ਰਬੰਧ ਤਾਂ ਪੂਰਾ ਕੀਤਾ ਨਹੀਂ ਗਿਆ, ਤੇ ਤੁਸੀਂ ਜਾ ਕੇ ਰੋਹਬ ਮਾਰਨ ਲੱਗ ਗਏ ਹੋ। ਉਸ ਤੋਂ ਅੱਗੇ ਜਿਸ ਤਰੀਕੇ ਨਾਲ ਤੁਹਾਡੀ ਬੋਲਚਾਲ ਸੀ, ਜਿਸ ਤਰੀਕੇ ਨਾਲ ਤੁਸੀਂ ਇਹ ਗੱਲ ਸਾਡੇ ਤੇ ਜ਼ਿੰਮੇਵਾਰੀ ਹੈ ਜੀ, ਮੈਂ ਬੱਚਿਆਂ ਦੇ ਮਾਪਿਆਂ ਨੂੰ ਕੀ ਜਵਾਬ ਦੇਵਾਂਗਾ, ਭਰਤੀ ਕਰੋ। ਤੁਹਾਡੀ ਸਰਕਾਰ ਦੇ ਵਿੱਚ ਇੱਕ ਵੀ ਅਧਿਆਪਕਾਂ ਦੀ ਭਰਤੀ ਨਹੀਂ ਆਈ, ਇੱਕ ਵੀ ਭਰਤੀ ਤੁਹਾਡੀ ਸਰਕਾਰ ਦੇ ਵਿੱਚ ਨਹੀਂ ਆਈ। ਜਿਹੜੀਆਂ ਤੁਸੀਂ 62,000 64,000 ਨੌਕਰੀਆਂ ਦੀਆਂ ਟਾਰਾਂ ਮਾਰਦੇ ਹੋ, ਇਹਨਾਂ ਚੋਂ ਬਹੁਤੀਆਂ ਤਾਂ ਪਿਛਲੀਆਂ ਸਰਕਾਰਾਂ ਦੀਆਂ ਨੋਟੀਫਿਕੇਸ਼ਨ ਹੈ। ਜਦੋਂ ਤੁਸੀਂ ਭਰਤੀ ਨਹੀਂ ਕੱਢਣੀ, ਤੁਸੀਂ ਜਿਹੜਾ ਸਕੂਲਾਂ 'ਚ ਟੀਚਰ ਹੀ ਪੂਰੇ ਨਹੀਂ ਦੇਣੇ, ਤਾਂ ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਜਾ ਕੇ ਕਿਸੇ ਨੂੰ ਜਲੀਲ ਕਰੋ? ਜਿਸ ਤਰੀਕੇ ਨਾਲ ਤੁਸੀਂ ਅਧਿਆਪਕ ਨੂੰ ਜਲੀਲ ਕਰਕੇ ਆਏ ਹੋ, ਜੇਕਰ ਇਸ ਤਰੀਕੇ ਨਾਲ ਤੁਹਾਨੂੰ ਕੋਈ ਜਲੀਲ ਕਰੇ ਤੁਹਾਡਾ ਸੀਨੀਅਰ, ਤੁਹਾਡੇ ਤੇ ਕੀ ਬੀਤੂਗੀ? ਇਹ ਸਿਰਫ ਤੇ ਸਿਰਫ ਸਟੰਟ ਨੇ, ਕਿਉਂਕਿ ਤੁਹਾਡੀ ਵੀਡੀਓ ਕਲੀਅਰ ਕਰ ਰਹੀ ਹੈ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲਈ ਅਧਿਆਪਕ ਹੀ ਨਹੀਂ ਹੈ। ਜਿਹਨੂੰ ਪੜ੍ਹਾਉਣ ਲਈ ਅਧਿਆਪਕ ਹੀ ਨਹੀਂ, ਉਹ ਕਰੂ ਕੀ? ਫਿਰ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਇਹ ਬੱਚੇ ਸ਼ੁਰੂ ਤੋਂ ਤੁਹਾਡੇ ਕੋਲੇ ਆ, ਇਹਨਾਂ ਨੂੰ ਸਿਖਾਇਆ ਕਿਉਂ ਨਹੀਂ ਗਿਆ? ਜਦੋਂ ਸ਼ੁਰੂ ਤੋਂ ਤੁਸੀਂ ਅਧਿਆਪਕ ਪੂਰੇ ਦੇ ਹੀ ਨਹੀਂ ਰਹੇ, ਉਹ ਕੀ ਸਿਖਾਉਣ? ਤੁਸੀਂ ਵੀ ਦੇਖ ਲਓ ਕਿ ਤਿੰਨ ਅਧਿਆਪਕ 300 ਬੱਚੇ ਨੂੰ ਕਿਵੇਂ ਸੰਭਾਲ ਲੈਣਗੇ? ਘਰ ਦੇ ਵਿੱਚ ਇੱਕ ਬੱਚਾ ਹੁੰਦਾ, ਤਿੰਨ ਤਿੰਨ ਉੱਪਰ ਲੱਗੇ ਹੁੰਦੇ ਆ, ਫਿਰ ਵੀ ਬੱਚਾ ਕਾਬੂ 'ਚ ਨਹੀਂ ਆਉਂਦਾ। ਤੇ ਜਿਨ੍ਹਾਂ ਦੇ ਕੋਲੇ 300 ਬੱਚਾ, ਉਹ ਕਿਸ ਹਿਸਾਬ ਨਾਲ ਕੰਟਰੋਲ 'ਚ ਕਰਦੇ ਹੋਣਗੇ? ਇਹਦਾ ਜਵਾਬ ਹੈ ਨਹੀਂ ਹੋਣਾ ਤੁਹਾਡੇ ਕੋਲੇ ਜਵਾਬ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਸਵਾਲਾਂ ਚਾਹੁੰਦੇ ਆ, ਅਸੀਂ ਤੁਹਾਡੇ ਨਾਲ ਬਹਿੰਦੇ ਆ, interview ਕਰੋ, ਅਸੀਂ ਤਾਂ ਤੁਹਾਡੇ ਮੁੱਦਿਆਂ ਦੀ ਗੱਲ ਕਰਾਂਗੇ ਜਿਹੜੀਆਂ ਮੁੱਦੇ ਕਰਕੇ ਤੁਸੀਂ ਪੰਜਾਬ 'ਚ ਆਏ ਹੋ। ਜੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦੇ ਗਏ, ਅਸੀਂ ਮੰਨ ਲਵਾਂਗੇ ਕਿ ਤੁਸੀਂ ਸਿੱਖਿਆ ਮੰਤਰੀ ਕਮਾਲ ਦੇ ਹੋ, ਜਿਹੜੇ ਉਹ ਅਧਿਆਪਕ ਆ ਉਹ ਗਲਤ ਹੈ। ਜਵਾਬ ਤੁਹਾਡੇ ਤੋਂ ਵੀ ਨਹੀਂ ਦਿੱਤਾ ਜਾਣਾ। ਜਵਾਬ ਤੁਹਾਡੇ ਤੋਂ ਇਹ ਨਹੀਂ ਦਿੱਤਾ ਜਾਣਾ ਕਿ ਤੁਸੀਂ ਗੱਲ ਕਰਕੇ ਆਏ ਸੀ ਜਿਹੜਾ ਤੁਹਾਡਾ ਇਲਾਕਾ ਮਾਈਨਿੰਗ ਵਾਲਾ ਇਲਾਕਾ ਹੈ, ਉੱਥੇ ਗੱਲ ਕਰਕੇ ਆਏ ਸੀ ਤੁਹਾਡੇ ਕੇਜਰੀਵਾਲ ਸਾਹਿਬ ਤੇ ਤੁਸੀਂ ਕਿ ਅਸੀਂ ਕਰੋੜਾਂ ਰੁਪਏ ਦੀ ਆਮਦਨ ਕੱਢਾਂਗੇ ਇਹ ਚੋਂ। ਕੱਢੀ ਤੁਸੀਂ ਆਮਦਨ ਪੰਜਾਬ ਨੂੰ?
ਅਸੀਂ ਸਵਾਲ ਕਰਾਂਗੇ ਕਿ ਤੁਸੀਂ ਨਸ਼ਾ ਬੰਦ ਕਰਨ ਦੀ ਗੱਲ ਕੁਝ ਮਹੀਨਿਆਂ 'ਚ ਹੀ ਕੀਤੀ ਸੀ, ਕੀਤਾ ਤੁਸੀਂ ਨਸ਼ਾ ਬੰਦ? ਅਸੀਂ ਗੱਲ ਕਰਕੇ ਤੁਸੀਂ ਕਹਿੰਦੇ ਸਿੱਖਿਆ ਕ੍ਰਾਂਤੀ ਆਊਗੀ, ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ, ਅਧਿਆਪਕਾਂ ਦੇ ਚੁੰਨੀਆਂ ਨਹੀਂ ਲਹਿਣਗੀਆਂ, ਕੁੱਟ ਨਹੀਂ ਪਊਗੀ। ਅੱਜ ਹਰ ਜਗ੍ਹਾ ਦੇ ਅਧਿਆਪਕਾਂ ਦੀ ਕੁੱਟ ਪੈ ਰਹੀ ਤੇ ਚੁੰਨੀਆਂ ਲਹਿ ਰਹੀਆਂ, ਰੋਲਿਆ ਜਾ ਰਿਹਾ ਉਹਨਾਂ ਨੂੰ। ਬਹੁਤ ਸਵਾਲ ਨੇ ਹਰਜੋਤ ਬੈਂਸ ਜੀ, ਜਿਸ ਦਿਨ ਮਰਜ਼ੀ ਰੱਖ ਲਿਓ, ਪਰ ਜਿਹੜਾ ਤੁਹਾਡਾ ਇਹ ਰਵੱਈਆ ਇਹ ਬੱਚਿਆਂ ਲਈ ਵੀ ਘਾਤਕ ਹੈ, ਇਹ ਅਧਿਆਪਕਾਂ ਲਈ ਵੀ ਘਾਤਕ ਹੈ ਤੇ ਪੂਰਾ ਸਿੱਖਿਆ ਸਿਸਟਮ ਲਈ ਘਾਤਕ ਹੈ। ਤੇ ਜਿਸ ਤਰੀਕੇ ਨਾਲ ਤੁਸੀਂ ਵੀਡੀਓਗ੍ਰਾਫੀ ਕਰਦੇ ਹੋ ਇਹ ਉਦੋਂ ਘਾਤਕ ਹੈ। ਤੁਸੀਂ ਤਾਂ ਇਸ ਤਰੀਕੇ ਨਾਲ ਕਰ ਰਹੇ ਹੋ ਜਿਵੇਂ ਤੁਸੀਂ ਕੋਈ ਮੀਡੀਆ ਚੈਨਲ ਚਲਾ ਰਹੇ ਹੋ ਕਿ ਚੰਕ ਕੱਢ ਕੇ ਅੱਗੇ ਲਗਾ ਰਹੇ ਹੋ। ਕਮਾਲ ਹੀ ਹੋ ਗਈ। ਇਸ ਤਰੀਕੇ ਨਾਲ ਤਾਂ ਅਸੀਂ ਕਰਦੇ ਹਾਂ, ਮੀਡੀਆ ਅਦਾਰੇ ਕਰਦੇ ਹੁੰਦੇ ਆ ਕਿ ਹਾਈਲਾਈਟ ਗੱਲਾਂ ਅੱਗੇ ਕਰੋ। ਤੁਸੀਂ ਬੱਚਿਆਂ ਦੀ ਚੈਕਿੰਗ ਕਰ ਰਹੇ ਹੋ, ਜਰਨਲੀ ਜਾਂਦੇ, ਇਸ ਤਰੀਕੇ ਨਾਲ ਵੀਡੀਓ ਪਾਉਣ ਦੀ ਕੀ ਲੋੜ ਸੀ? ਤੁਹਾਡੇ ਤੋਂ ਵੈਸੇ ਸਟਾਫ ਨੇ ਡਰ ਜਾਣਾ ਸੀ, ਤੁਸੀਂ ਚਲੇ ਜਾਂਦੇ। ਪਰ ਇਹ ਸਿਰਫ ਤੇ ਸਿਰਫ ਲੋਕਾਂ 'ਚ ਇਹ ਪ੍ਰਭਾਵ ਬਣਾਉਣ ਦਾ, ਲੋਕਾਂ 'ਚ ਹਵਾ ਬਣਾਉਣ ਦਾ ਚੱਕਰ ਹੈ। ਤੇ YouTube ਦੇ ਉੱਤੇ, ਕਿਉਂਕਿ Facebook ਤੇ ਤੁਹਾਡਾ IT cell ਬਹੁਤ ਮਜ਼ਬੂਤ ਹੈ, YouTube ਦੇ ਉੱਤੇ ਜਾ ਕੇ ਜਰੂਰ ਕਮੈਂਟ ਚੈੱਕ ਕਰਿਓ, ਲਗਭਗ ਤੁਹਾਡੇ ਖਿਲਾਫ ਹੀ ਕਮੈਂਟ ਨੇ, ਤੁਹਾਨੂੰ ਲਾਹਨਤਾਂ ਹੀ ਪਾਈਆਂ ਗਈਆਂ ਨੇ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕੀਤੀ ਹੈ DTF ਦੇ ਆਗੂ ਦਿਗਵਿਜੇ ਜੀ ਨਾਲ, ਉਹਨਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਉਣੀ ਕਿ ਅਸਲ 'ਚ ਸਕੂਲਾਂ ਦੀ ਹਾਲਤ ਕੀ ਹੈ ਤੇ ਮਾਸਟਰ ਕਿਵੇਂ ਪੜ੍ਹਾ ਰਹੇ ਆ ਬੱਚਿਆਂ ਨੂੰ।
ਸਾਡੇ ਨਾਲ DTF ਤੋਂ ਦਿਗਵਿਜੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਨਿੰਦਰਜੀਤ ਜੀ, ਸਤਿ ਸ਼੍ਰੀ ਅਕਾਲ।
ਇੱਕ ਕੱਲ੍ਹ ਦੀ ਤੁਸੀਂ ਦੇਖਿਆ ਹੀ ਹੋਣਾ, ਮੰਤਰੀ ਸਾਹਿਬ ਮਾਛੀਵਾੜਾ ਦੇ ਇੱਕ ਸਕੂਲ ਦੇ ਵਿੱਚ ਜਾਂਦੇ ਨੇ ਹਰਜੋਤ ਬੈਂਸ ਜੀ, ਉੱਥੇ ਜਾ ਕੇ ਬੱਚਿਆਂ ਤੋਂ ਕੁਝ ਸੁਣਦੇ ਨੇ, ਕੁਝ ਬੱਚੇ ਸੁਣਾ ਨਹੀਂ ਪਾਏ ਤਾਂ ਉਸ ਤੋਂ ਬਾਅਦ ਟੀਚਰਾਂ ਦੀ ਕੈਮਰੇ ਅੱਗੇ ਕਲਾਸ ਲਗਾਈ ਉਹਨਾਂ ਨੇ। ਇਹ ਸਾਰੇ ਜੋ ਘਟਨਾ ਵਾਪਰੀ, ਜੋ ਇਹ ਸਾਰਾ ਕੁਝ ਹੋਇਆ, ਇਹਦੇ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਹਾਂ ਮਨਿੰਦਰਜੀਤ ਜੀ, ਤੁਸੀਂ ਲੋਕ ਪੱਖੀ ਤੇ ਸੁਹਿਰਦ ਪੱਤਰਕਾਰ ਆ। ਚਲੋ ਮੈਂ ਪੱਤਰਕਾਰਾਂ ਨੂੰ ਸਵਾਲ ਨਹੀਂ ਕਰੀਦਾ ਹੁੰਦਾ, ਤੁਸੀਂ ਇਸ ਮਸਲੇ ਦੀ ਕੋਈ ਪੜਤਾਲ ਕੀਤੀ ਹੈ ਥੋੜ੍ਹੀ ਜੀ? ਅਸੀਂ ਕਹਿੰਦੇ ਹਾਂ ਵੀ ਮੀਡੀਆ ਠੀਕ ਪੜਤਾਲ ਕਰਕੇ ਸਾਡਾ ਅਧਿਆਪਕਾਂ ਦਾ ਮੀਡੀਆ ਟਰਾਇਲ ਨਾ ਕਿਤੇ ਕਰਨ ਲੱਗ ਜੇ।
ਜੀ।
ਤੇ ਤੁਸੀਂ ਕੀਤੀ ਸੀ ਪੜਤਾਲ? ਅਸੀਂ ਤਾਂ ਪੜਤਾਲ ਕਰ ਲਈ ਜਥੇਬੰਦੀ ਦੇ ਪੱਧਰ ਤੇ ਆਪਦੀ ਇਸ ਮਸਲੇ ਦੀ।
ਚਲੋ ਅਸੀਂ ਕੀਤੀ ਹੈ ਜੀ, ਪਰ ਤੁਸੀਂ ਦੱਸੋ ਆਪਣੇ ਪੱਧਰ ਤੇ।
ਹਾਂਜੀ, ਸਾਡਾ ਜਥੇਬੰਦੀਆਂ ਵੱਲੋਂ ਅਸੀਂ ਟੀਚਰਾਂ ਨਾਲ ਵੀ ਗੱਲ ਕੀਤੀ ਹੈ। ਉਸ ਇਲਾਕੇ 'ਚ ਸਾਡੀ ਜਥੇਬੰਦੀ ਦਾ ਚੰਗਾ ਆਧਾਰ ਆ, ਡੈਮੋਕ੍ਰੈਟਿਕ ਟੀਚਰ ਫਰੰਟ ਦਾ ਦਲਜੀਤ ਸਮਰਾਲਾ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਪ੍ਰਧਾਨ ਆ। ਮਾਛੀਵਾੜਾ 1 ਤੇ 2 ਦੋਨਾਂ ਬਲਾਕਾਂ 'ਚ ਸਾਡੀ ਜਥੇਬੰਦੀ ਪੂਰੀ ਮਜ਼ਬੂਤ ਆ।
ਜੀ।
ਮਾਛੀਵਾੜੇ ਸ਼ਹਿਰ ਦੇ ਵਿੱਚ ਸਕੂਲ ਆ, ਤੁਸੀਂ ਇਹ ਦੇਖੋ ਵੀ 298 ਬੱਚੇ ਉਸ ਸਕੂਲ 'ਚ ਪੜ੍ਹਦੇ ਆ, ਜੈਮ ਪੈਕਡ ਸਕੂਲ ਆ ਉਹ।
ਜੀ।
ਉਹਦੇ ਵਿੱਚ 4 ਰੈਗੂਲਰ ਟੀਚਰ ਆ, ਇੱਕ ਟੀਚਰ ਦਾ ਡੈਪੂਟੇਸ਼ਨ ਕੀਤਾ ਪਿਆ।
ਠੀਕ ਹੈ ਜੀ।
ਤੇ 3 ਹੀ ਰੈਗੂਲਰ ਟੀਚਰ ਆ, 2 ਵਲੰਟੀਅਰ ਆ। ਜਿਹੜੇ ਸਕੂਲ ਦੇ ਵਿੱਚ 10 ਤੋਂ 12 ਟੀਚਰਾਂ ਦੀ ਲੋੜ ਆ।
ਠੀਕ ਹੈ ਜੀ।
ਉਸ ਸਕੂਲ ਦੇ ਵਿੱਚ 3 ਰੈਗੂਲਰ ਤੇ 2 ਵਲੰਟੀਅਰ ਟੀਚਰ ਆ। ਤੁਸੀਂ ਜਿੱਥੋਂ ਮਰਜ਼ੀ ਪੜਤਾਲ ਕਰਾ ਲਓ, ਅਸੀਂ ਪੜਤਾਲ ਕਰ ਲਈ।
ਠੀਕ ਹੈ ਜੀ।
ਠੀਕ ਹੈ ਜੀ। ਸਕੂਲ ਦੇ ਉੱਤੇ ਅਧਿਆਪਕਾਂ ਨੇ ਬਹੁਤ ਸਖਤ ਮਿਹਨਤ ਕੀਤੀ ਆ। ਉਸ ਇਲਾਕੇ ਦੇ ਸਭ ਤੋਂ ਵਧੀਆ ਸਕੂਲਾਂ ਦੇ ਵਿੱਚੋਂ ਸਕੂਲ ਇੱਕ ਆ। ਕਮਾਲ ਦੇਖੋ ਵੀ ਦਾਨੀ ਸੱਜਣਾ ਨੂੰ ਕਹਿ ਕੇ 4 AC ਅਧਿਆਪਕਾਂ ਨੇ ਸਕੂਲ ਦੇ ਵਿੱਚ ਲਵਾਏ ਵੀ ਗਰਮੀਆਂ ਦੇ ਵਿੱਚ ਬੱਚਿਆਂ ਨੂੰ ਕੋਈ ਸਮੱਸਿਆ ਨਾ ਆਵੇ।
ਠੀਕ ਹੈ ਜੀ।
ਇੱਕ AC ਅਧਿਆਪਕਾਂ ਨੇ ਆਪਣੇ ਕੋਲੋਂ ਪੈਸੇ ਲੈ ਕੇ ਲਵਾਇਆ।
ਠੀਕ ਹੈ ਜੀ।
ਰੋਟਰੀ ਕਲੱਬ ਤੋਂ ਉਹਨਾਂ ਨੇ RO ਲਵਾਇਆ, ਫਰੀਜ਼ਰ ਲਵਾਇਆ।
ਠੀਕ ਹੈ ਜੀ।
ਤੇ ਸਕੂਲ ਦੇ ਉੱਤੇ ਜਿਹੜੇ ਅਧਿਆਪਕ ਆ ਬਹੁਤ ਮਿਹਨਤ ਕਰਾ ਰਹੇ ਆ। ਚਲੋ ਜਿਸ ਤੱਕ ਇਹ ਤਾਂ ਚਲੋ ਸਕੂਲ ਦੀਆਂ ਜਿਹੜੀਆਂ ਉੱਥੋਂ ਦੀਆਂ ਮਕੈਨੀਕਲ ਹਾਲਤਾਂ ਜਾਂ ਫਿਜ਼ੀਕਲ ਹਾਲਤਾਂ ਦੀ ਗੱਲ ਆ।
ਜੀ।
ਦੂਜੀ ਗੱਲ, ਤੁਸੀਂ ਆਪ ਸਕੂਲ 'ਚ ਪੜ੍ਹੇ ਹੋਵੋਗੇ, ਤੁਸੀਂ ਪੱਤਰਕਾਰ ਆ।
ਜੀ।
ਮੰਨ ਲਓ ਕੋਈ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਗਏ ਆ, ਉਹਨਾਂ ਦੇ ਨਾਲ ਹੁਣ ਜਦੋਂ ਕੈਮਰੇ ਵਾਲੇ ਜਾ ਵੜੇ, ਪਤਾ ਨਹੀਂ ਕਿੰਨੇ ਕੁ ਪੱਤਰਕਾਰ ਹੋਣਗੇ, 5-7 ਬੰਦੇ ਵੀ ਹੋਣਗੇ।
ਜੀ। ਜੀ।
ਉਹ ਬੱਚਿਆਂ ਤੋਂ ਕੈਮਰੇ ਸਾਹਮਣੇ ਪੜ੍ਹਾ ਰਹੇ ਆ।
ਜੀ।
ਬੱਚਿਆਂ ਦੀ ਉਮਰ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦੀ ਉਮਰ 5 ਸਾਲ ਤੋਂ ਲੈ ਕੇ 10 ਸਾਲ ਤੱਕ ਉਮਰ ਹੁੰਦੀ ਆ, ਜਾਂ ਪ੍ਰੀ ਪ੍ਰਾਇਮਰੀ ਵਾਲੇ 4 ਕੁ ਸਾਲ ਤੋਂ ਲੈ ਕੇ 10-11 ਸਾਲ ਤੱਕ ਦੀ ਬੱਚੇ ਹੁੰਦੇ ਆ।
ਜੀ।
ਬਹੁਤ ਛੋਟੀ ਉਮਰ ਦੇ ਪ੍ਰਾਇਮਰੀ ਸਕੂਲ ਦੇ ਬੱਚੇ ਹੁੰਦੇ ਆ।
ਜੀ।
ਉਹ ਮਨੋਵਿਗਿਆਨਕ ਤੌਰ ਦੇ ਉੱਤੇ ਜੇ ਅਧਿਆਪਕ ਦੀ ਥਾਂ ਤੋਂ ਉਹਨਾਂ ਤੋਂ ਕੋਈ ਹੋਰ ਸੁਣਨ ਲੱਗ ਜੇ, ਉਹ ਉਹਨੂੰ ਵੀ ਸੁਣਾ ਨਹੀਂ ਸਕਦੇ ਹੁੰਦੇ।
ਜੀ। ਜੀ।
ਐਜੂਕੇਸ਼ਨ ਦਾ ਮਤਲਬ ਬੱਚੇ ਵਿੱਚੋਂ ਸਰਬੋਤਮ ਕੱਢਣਾ, ਨਾ ਕਿ ਅਧਿਆਪਕਾਂ ਨੂੰ ਦਬਕੇ ਮਾਰੀ ਜਾਂਦੇ ਜਦੋਂ ਮੰਤਰੀ ਸਾਹਿਬ ਸਾਡੇ, ਤੇ ਫਿਰ ਉਹ ਜਿਹੜੇ ਬੱਚਿਆਂ ਸਾਹਮਣੇ ਅਧਿਆਪਕ ਦੀ ਬੇਇੱਜ਼ਤੀ ਹੋਈ ਜਾਂਦੀ ਹੈ, ਫਿਰ ਉਹ ਬੱਚੇ ਕੀ ਸੁਣਾ ਦੇਣਗੇ?
ਜੀ।
ਠੀਕ ਹੈ ਜੀ, ਪਹਿਲੀ ਗੱਲ ਤਾਂ। ਬਾਕੀ ਮਨੋਵਿਗਿਆਨਕ ਤੌਰ ਦੇ ਉੱਤੇ ਜੇ ਕੋਈ ਸਾਡਾ ਐਵੈਲੂਏਟ ਕਰਨਾ, ਇਹਦਾ ਇੱਕ ਸਿਸਟਮ ਆ। ਮੰਤਰੀ ਸਾਹਿਬ ਮਹਿਕਮੇ ਦੇ ਹੈੱਡ ਆ, ਠੀਕ ਹੈ ਜੀ, ਪਰ ਇਹਦੇ ਵਿੱਚ ਸਾਡੇ BPO, principal, headmaster, DO, deputy DO, DPI ਤੱਕ, SCERT, diet, ਇੱਕ ਪੂਰਾ ਢਾਂਚਾ।
ਜੀ। ਜੀ। ਜੀ।
ਉਹਨਾਂ ਨੇ ਉਸ ਢੰਗ ਦੀ ਪੜ੍ਹਾਈ ਕੀਤੀ ਵੀ ਉਹਨਾਂ ਸਾਰੇ ਅਧਿਕਾਰੀਆਂ ਨੇ BA ਕੀਤੀ ਹੈ, ਸਾਰੇ ਅਧਿਕਾਰੀਆਂ ਨੇ BEd ਕੀਤੀ ਹੈ, PhD ਕੀਤੀ ਹੈ, ਐਜੂਕੇਸ਼ਨ ਦੇ ਸਕਾਲਰ, ਰਿਸਰਚਰ ਸਾਡੇ ਇਸ ਮਹਿਕਮੇ ਦੇ ਵਿੱਚ ਆ।
ਜੀ।
ਜੇ ਉਹਨਾਂ ਨੂੰ ਲੱਗਦਾ ਵੀ ਕਿਸੇ ਸਕੂਲ ਨੂੰ ਚੈੱਕ ਕਰਾਉਣਾ, ਉਹ ਉਹਨਾਂ ਅਧਿਕਾਰੀਆਂ ਤੋਂ ਚੈੱਕ ਕਰਾ ਸਕਦੇ। ਐਡੀ ਕੀ ਲੋੜ ਪੈ ਗਈ ਮੰਤਰੀ ਸਾਹਿਬ ਆਪ ਕਾਇਦੇ ਪੜ੍ਹਾਈ ਜਾਂਦੇ ਬੱਚਿਆਂ ਨੂੰ?
ਜੀ।
ਉਹਨਾਂ ਅਧਿਕਾਰੀਆਂ ਨੂੰ ਇਸ ਗੱਲ ਲਈ ਉਹਨਾਂ ਦੇ ਵਿਸ਼ੇਸ਼ ਸੈਮੀਨਾਰ ਲੱਗਦੇ ਆ, ਉਹਨਾਂ ਨੂੰ ਚੈੱਕ ਕਰਨ ਦੀ ਵਿਸ਼ੇਸ਼ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਤੁਸੀਂ ਬੱਚੇ ਤੋਂ ਕਿਵੇਂ ਸੁਣਨਾ, ਬੱਚੇ ਦੇ ਮਾਨਸਿਕ ਪੱਧਰ ਤੇ ਜਾ ਕੇ ਸੁਣਨਾ ਹੁੰਦਾ।
ਹੂੰ। ਜੀ।
ਸਾਡੇ ਕੋਲ ਤਾਂ ਇਹ ਵੀ ਰਿਪੋਰਟਿੰਗ ਆਈ ਹੈ, ਚਲੋ ਹੋਰ ਪੜਤਾਲ ਕਰ ਲਾਂਗੇ, ਵੀ ਜਿਹੜੇ ਬੱਚਿਆਂ ਨੇ ਬਹੁਤ ਵਧੀਆ ਪੜ੍ਹਿਆ ਸੀ, 5 ਤੋਂ 6 ਬੱਚਿਆਂ ਨੇ, ਉਹ ਕੈਮਰੇ ਦੇ ਵਿੱਚ ਦਿਖਾਇਆ ਹੀ ਨਹੀਂ ਗਿਆ।
ਜੀ।
ਅਗਲੀ ਗੱਲ, ਮਿਨਿਸਟਰ ਸਾਹਿਬ 4 ਸਾਲ ਤੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੈ।
ਹੂੰ।
4 ਸਾਲ ਇੱਕ ਬਹੁਤ ਲੰਬਾ ਸਮਾਂ ਹੁੰਦਾ। ਕੁਛ ਥੋੜ੍ਹਾ ਜਿਹਾ ਸਮਾਂ 2 ਕੁ ਮਹੀਨੇ ਮੀਤ ਹੇਅਰ ਬਣੇ ਸੀਗੇ ਸਿੱਖਿਆ ਮੰਤਰੀ, ਉਸ ਤੋਂ ਬਾਅਦ ਸਰਦਾਰ ਹਰਜੋਤ ਸਿੰਘ ਬੈਂਸ ਲੰਬੇ ਸਮੇਂ ਤੋਂ ਐਜੂਕੇਸ਼ਨ ਮਿਨਿਸਟਰ ਆ।
ਜੀ। ਜੀ।
ਤੇ ਫਿਰ ਜਦੋਂ ਜੇ ਕੋਈ ਕਿਸੇ ਕੋਈ ਕਮੀ ਪੇਸ਼ੀ ਆ ਤਾਂ ਮਿਨਿਸਟਰ ਸਾਹਿਬ ਆਪ ਵੀ ਜ਼ਿੰਮੇਵਾਰ ਆ।
ਜੀ।
ਬਾਕੀ ਮਨਿੰਦਰਜੀਤ ਜੀ, ਜਿਹੜੀ ਐਜੂਕੇਸ਼ਨ ਦੀ ਹਾਲਤ ਆ, ਉਹਦੇ ਵਿੱਚ ਤੁਸੀਂ ਸੋਚ ਸਕਦੇ ਆ ਵੀ ਇੱਥੇ ਪ੍ਰਿੰਸੀਪਲਾਂ ਦੀਆਂ ਇੰਨੀਆਂ ਪੋਸਟਾਂ ਖਾਲੀ ਹੋਣ,
ਜੀ।
ਤੁਹਾਡੇ ਕੋਲੇ ਡਾਟਾ ਹੈਗਾ ਜਾਂ ਮੈਂ ਤੁਹਾਨੂੰ ਡਾਟਾ ਦੱਸ ਦਿੰਦਾ ਇਸ ਮਸਲੇ ਉੱਤੇ?
ਵੈਸੇ ਹੈਗਾ, ਜੇ ਤੁਸੀਂ ਬੋਲਣਾ ਚਾਹੋ ਤਾਂ ਬੋਲ ਸਕਦੇ ਹੋ।
ਹਾਂ, ਮਤਲਬ ਕਿ ਜਿੱਥੋਂ ਪ੍ਰਿੰਸੀਪਲ 55% 60% ਪ੍ਰਿੰਸੀਪਲ ਹੀ ਹੈ ਨਹੀਂ, 40% ਹੈੱਡ ਮਾਸਟਰ ਹੀ ਹੈ ਨਹੀਂ ਜਿੱਥੇ 50% ਲੈਕਚਰਰ ਕਾਡਰ ਖਾਲੀ ਆ, ਸਾਇੰਸ ਦੇ ਲੈਕਚਰਰ ਹੀ ਹੈ ਨਹੀਂ ਮਹਿਕਮੇ ਕੋਲੇ, ਜਿੱਥੇ 13,000 ਦੀ ਗਿਣਤੀ ਦੇ ਵਿੱਚ ਲਗਭਗ ਅਧਿਆਪਕ ਕੱਚੇ ਹੋਣ, ਉਹਨਾਂ ਨੂੰ ਸਰਕਾਰ ਪੱਕੇ ਕਰਨ ਦੀ ਨਾਂ ਤੇ ਠੱਗੀਆਂ ਮਾਰੀ ਜਾਵੇ, 7000 ਕੰਪਿਊਟਰ ਟੀਚਰ ਰੁਲਦਾ ਹੋਵੇ ਤੇ ਉਸ ਸਿਸਟਮ ਦੇ ਵਿੱਚ ਤੁਸੀਂ ਕਿਵੇਂ ਆਸ ਕਰੋਗੇ ਉਹਦੇ ਵਿੱਚ ਕੋਈ ਵੱਡੇ ਵਿੱਦਿਅਕ ਸੁਧਾਰ ਹੋਣਗੇ?
ਜੀ, ਜੀ, ਜੀ।
ਜਿੱਥੇ ਅਧਿਆਪਕ 12 ਚਾਹੀਦੇ ਹੋਣ ਅਧਿਆਪਕ 3 ਹੋਣ ਉਹ ਤਿੰਨ ਚਾਰ ਅਧਿਆਪਕ ਹੋਣ ਦੇ ਬਾਵਜੂਦ ਉਹ ਸੈਂਕੜੇ ਤਰ੍ਹਾਂ ਦੇ ਹੋਰ ਕੰਮ ਕਰਦੇ ਹੋਣ, ਉਹ BLO ਡਿਊਟੀਆਂ ਵੀ ਕਰਦੇ ਹੋਣ, ਉਹ ਮਿਡ ਡੇ ਮੀਲ ਦਾ ਪ੍ਰਬੰਧ ਵੀ ਕਰਦੇ ਹੋਣ, ਉਹ ਸਕੂਲ ਦੇ ਵਿੱਚ ਗ੍ਰਾਂਟਾਂ ਵੀ ਖਰਚਦੇ ਹੋਣ, ਉਹ ਸਕੂਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਹੋਰ ਪ੍ਰਬੰਧ ਵੀ ਕਰਦੇ ਹੋਣ, ਇਹ ਸਾਰੀਆਂ ਐਕਸਰਸਾਈਜ਼ਾਂ ਨੂੰ ਪੂਰੀਆਂ ਕਰਦੇ ਹੋਏ ਸਕੂਲ ਨੂੰ ਚਲਾ ਰਹੇ ਆ ਲਗਾਤਾਰ।
ਜੀ, ਜੀ,
ਕੋਈ ਵੀ ਸਾਥੀ ਜਿਹੜਾ ਇਹ 4 ਨੰਬਰ ਸਕੂਲ ਆ ਮਾਛੀਵਾੜੇ ਦੇ ਵਿੱਚ ਇਹ ਤੇ ਤੁਸੀਂ ਵੀ ਮੀਡੀਆ ਵੱਲੋਂ ਉੱਥੋਂ ਜਾ ਸਕਦੇ ਆ।
ਜੀ,
ਮੇਰੀ ਹੋਰਨਾਂ ਸਾਥੀਆਂ ਨੂੰ ਜਾਂ ਅਪੀਲ ਆ ਵੀ ਇਸ ਸਕੂਲ ਨੂੰ ਤੁਸੀਂ ਵਿਜ਼ਿਟ ਕਰ ਲਓ ਵੀ ਕਿੰਨਾ ਕੁ ਉਹ ਮਾੜਾ ਕੰਮ ਕਰੀ ਜਾਂਦੇ। ਉਹਨਾਂ ਨੂੰ ਇਸ ਗੱਲ ਲਈ ਕੋਈ ਸ਼ਾਬਾਸ਼ੀ ਨਹੀਂ ਵੀ ਜਿੱਥੇ ਸਰਕਾਰ ਨੂੰ 10 ਤੋਂ 12 ਅਧਿਆਪਕ ਰੱਖਣੇ ਚਾਹੀਦੇ ਸੀ ਉੱਥੇ 3 ਤੋਂ 5 ਅਧਿਆਪਕ ਹੀ ਉਹ ਕੰਮ ਕਰੀ ਜਾਂਦੇ ਆ।
ਜੀ,
ਉਹਨਾਂ ਅਧਿਆਪਕਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਕਰਨ ਨਾਲੋਂ ਮੈਨੂੰ ਇਹ ਲੱਗਦਾ ਅਗਲੀ ਗੱਲ ਜਿਹੜੀ ਨਾ ਇੱਕ ਗਲਤ ਘਟਨਾ ਵਾਪਰੀ ਹੈ, ਬਹੁਤ ਗਲਤ, ਵੀ ਅਧਿਆਪਕਾਂ ਨੂੰ ਉਹਨਾਂ ਦੇ ਵਿਦਿਆਰਥੀਆਂ ਦੇ ਸਾਹਮਣੇ ਝਿੜਕਣਾ ਸਾਡੇ, ਮੈਂ ਟੀਚਰ ਹਾਂ, 20 ਸਾਲ ਤੋਂ 17 ਸਾਲ ਤੋਂ ਸਕੂਲ ਇੰਚਾਰਜ ਹਾਂ ਸਾਡੇ ਜੇ ਅਧਿਕਾਰੀ ਆਉਂਦੇ ਆ, ਸਾਡੇ ਕੋਈ DO deputy DO ਆਉਂਦੇ, ਸਾਡੇ ਹਰ ਇੱਕ ਚੀਜ਼ ਦੇ ਵਿੱਚ ਕਮੀਆਂ ਨਿਕਲ ਸਕਦੀਆਂ, ਕਿਸੇ ਅਧਿਆਪਕ ਤੋਂ ਕੋਈ ਛੋਟਾ ਜਿਹਾ ਫਰਕ ਰਹਿ ਗਿਆ ਪੜ੍ਹਾਉਣ ਦੇ ਵਿੱਚ, ਪਰ ਸਾਨੂੰ ਉਹ ਬੱਚਿਆਂ ਦੇ ਸਾਹਮਣੇ ਕਦੇ ਨਹੀਂ ਕਹਿੰਦੇ ਉਹ ਅਧਿਆਪਕਾਂ ਨੂੰ ਦਫ਼ਤਰ 'ਚ ਲੈ ਜਾਂਦੇ ਆ, ਕਿਤੇ ਪਾਸੇ ਲਿਜਾ ਕੇ ਕਿਸੇ ਢੰਗ ਨਾਲ ਸਮਝਾ ਦਿੰਦੇ ਵੀ ਥੋਥੋਂ ਇਹਨਾਂ ਤੁਹਾਡੇ ਤੋਂ ਇਹਨਾਂ ਗੱਲਾਂ ਦਾ ਫਰਕ ਰਹਿ ਰਿਹਾ ਜਿਹੜੇ ਅਧਿਆਪਕ ਦੀ ਉਹਦੇ ਵਿਦਿਆਰਥੀਆਂ ਦੇ ਸਾਹਮਣੇ ਹੀ ਬੇਇੱਜ਼ਤੀ ਹੋ ਗਈ।
ਜੀ, ਜੀ। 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 ਜੀ।
ਅਸਲ 'ਚ ਕੀ ਹੁੰਦਾ ਵੀ ਜਿਹੜਾ ਅਧਿਆਪਕ ਹੁੰਦਾ ਉਹ ਵਿਦਿਆਰਥੀਆਂ ਵਾਸਤੇ ਆਈਡਲ ਹੁੰਦਾ।
ਜੀ, ਬਿਲਕੁਲ।
ਵਿਦਿਆਰਥੀ ਉਹਦੇ ਵਾਂਗੂ ਤੁਰਨਾ ਪਸੰਦ ਕਰਦਾ, ਉਹਦੇ ਵਾਂਗੂ ਬੈਠਣਾ ਪਸੰਦ ਕਰਦਾ, ਉਹਦੇ ਵਾਂਗੂ ਬੋਲਣਾ ਪਸੰਦ ਕਰਦਾ। ਵਿਦਿਆਰਥੀ ਦੇ ਉੱਤੇ ਅਧਿਆਪਕ ਦੀ ਸ਼ਖਸੀਅਤ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੁਣ ਜਿਹੜੇ ਅਧਿਆਪਕ ਦੀ ਇੰਨੀ ਬੇਇੱਜ਼ਤੀ ਹੋ ਗਈ ਜਿਹੜੇ ਅਧਿਆਪਕ ਦਾ ਇੰਨਾ ਮੀਡੀਆ ਟ੍ਰਾਇਲ ਹੋ ਗਿਆ, ਉਹਦਾ ਮਾਸੂਮ ਬੱਚਿਆਂ ਦੀ ਮਾਨਸਿਕਤਾ ਦੇ ਉੱਤੇ ਕੀ ਅਸਰ ਪਊਗਾ ਇਸ ਕਰਕੇ ਨਾ ਸਾਨੂੰ ਬੀਐਡ ਦੇ ਵਿੱਚ ਇੱਕ ਸਾਈਕੋਲੋਜੀ ਦਾ ਸਬਜੈਕਟ ਪੜ੍ਹਾਇਆ ਜਾਂਦਾ ਇੱਕ ਸਾਨੂੰ ਫਿਲਾਸਫੀ ਪੜ੍ਹਾਈ ਜਾਂਦੀ ਹੈ ਇੱਕ ਸਾਨੂੰ ਟੀਚਿੰਗ ਲਰਨਿੰਗ ਅਪਰੋਚ TLP ਉਹਨੂੰ ਸਬਜੈਕਟ ਕਹਿੰਦੇ।
ਜੀ। ਜੀ, ਜੀ। ਜੀ, ਜੀ,
ਇਹ ਅਸੀਂ ਬੀਐਡ ਦੇ ਵਿੱਚ ਸਾਡੇ ਕੋਰਸ ਦੇ ਵਿੱਚ ਇਹ ਸਬਜੈਕਟ ਹੁੰਦੇ ਆ।
ਜੀ।
ਵੈਸੇ ਨਹੀਂ ਕੋਈ ਅਧਿਆਪਕ ਬਣਨ ਵਾਸਤੇ ਮਿਹਨਤ ਕਰਕੇ ਟੈਸਟ ਪਾਸ ਕਰਕੇ ਕੋਈ ਵੀ ਬਣ ਸਕਦਾ, ਪਰ ਇਹ ਵੱਖ-ਵੱਖ ਤਰ੍ਹਾਂ ਦੇ ਸਿਲੇਬਸ ਆ ਉਹਨਾਂ ਚੀਜ਼ਾਂ ਨੂੰ ਪੜ੍ਹਨਾ ਪੈਂਦਾ ਵੀ ਵਿਦਿਆਰਥੀ ਦੀ ਮਾਨਸਿਕਤਾ 'ਚ ਜਾਣਾ।
ਜੀ, ਜੀ।
ਅਗਲਾ ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਗਰੀਬ ਜਾਂ ਜਿਹੜੇ ਸਮਾਜ ਦੇ ਵਿੱਚ ਹਾਸ਼ੀਏ ਤੇ ਧੱਕੇ ਹੋਏ ਆ, ਉਹ ਵਿਦਿਆਰਥੀ ਪੜ੍ਹਦੇ ਆ, ਉਹਨਾਂ ਦੇ ਮਾਨਸਿਕ ਲੈਵਲ ਤੱਕ ਜਾਣਾ, ਉਹਨਾਂ ਨੂੰ ਪੜ੍ਹਾਉਣਾ, ਇਹ ਇੱਕ ਐ ਸਧਾਰਨ ਕਾਰਜ ਨਹੀਂ ਵੀ ਕੋਈ ਵੀ ਕਾਇਦਾ ਚੱਕ ਕੇ ਕੋਈ ਵੀ ਵਿਅਕਤੀ ਸੁਣਨ ਲੱਗ ਜੇ, ਪੜ੍ਹਨ ਲੱਗ ਜੇ, ਇਹ ਇਸ ਲੈਵਲ ਦੀ ਗੱਲ ਨਹੀਂ।
ਹਾਂਜੀ। ਜੀ। ਜੀ।
ਵੀ ਜਿਹੜਾ ਸਰਕਾਰੀ ਪੱਧਰ ਦੇ ਉੱਤੇ ਜਾਂ ਸਰਕਾਰ ਲੈਵਲ ਦੇ ਉੱਤੇ ਉਹ ਵੱਡੇ ਕਾਰਜ ਕਰਨ ਵਾਲੇ ਆ, ਸਕੂਲਾਂ 'ਚ ਪ੍ਰਿੰਸੀਪਲ ਲਾਉਣ ਵਾਲੇ ਆ, ਸਕੂਲਾਂ 'ਚ ਹੈਡਮਾਸਟਰ ਲਾਉਣ ਵਾਲੇ ਆ, ਪ੍ਰਮੋਸ਼ਨਾਂ ਕਰਨ ਵਾਲੀਆਂ, ਸਕੂਲਾਂ ਵਿੱਚ ਲਗਾਤਾਰ ਭਰਤੀ ਕਰਨ ਵਾਲੀ ਆ, ਸਕੂਲਾਂ ਦੇ ਵਿੱਚ ਸਿਲੇਬਸ ਪ੍ਰੋਪਰਲੀ ਸੈੱਟ ਕਰਨ ਵਾਲਾ, ਐਗਜ਼ਾਮੀਨੇਸ਼ਨ ਸਿਸਟਮ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਆ, ਕੁਐਸਚਨ ਪੇਪਰਾਂ ਦਾ ਲੈਵਲ ਕਿਹੋ ਜਿਹਾ ਹੋਵੇ, ਇਹ ਗੱਲਾਂ ਕਰਨ ਦੀ ਲੋੜ ਆ।
ਜੀ। ਹੂੰ। ਜੀ।
ਵੀ ਠੀਕ ਆ, ਚਲੋ ਸਾਡੇ ਹੈੱਡ ਆ ਮੰਤਰੀ ਸਾਹਿਬ, ਪਰ ਮੈਂ ਇਹ ਠੀਕ ਨਹੀਂ ਸਮਝਦਾ ਵੀ ਜਿਵੇਂ ਉਹਨਾਂ ਉਹ ਇਸ ਤਰ੍ਹਾਂ ਜਾ ਕੇ ਚੈੱਕ ਕਰਨਾ, ਅਧਿਆਪਕਾਂ ਨੂੰ ਨੋਟਿਸ ਜਾਰੀ ਕਰਨੇ। ਚਲੋ ਅਧਿਆਪਕਾਂ ਦੇ ਵਿੱਚ ਵੀ ਨੁਕਸ ਹੋ ਸਕਦੇ ਆ, ਸਮਾਜ ਦੇ ਕਿਤੇ ਵੀ ਹਿੱਸੇ 'ਚ ਨੁਕਸ ਹੋ ਸਕਦੇ ਆ, ਸਾਰੇ ਇੱਕ ਬਰਾਬਰ ਨਹੀਂ ਹੁੰਦੇ, ਪਰ ਜਿਹੜੇ ਇਹ ਅਧਿਆਪਕ ਹੈ ਤਾਂ ਜਮਾਂ ਹੀ ਨਿਹੱਕੇ ਆ।
ਜੀ। ਜੀ।
ਉਹ ਤਾਂ ਉਹਨਾਂ ਨੂੰ ਤਾਂ ਸ਼ਾਬਾਸ਼ ਹੀ ਮਿਲਣੀ ਚਾਹੀਦੀ ਹੈ ਵੀ ਤੁਸੀਂ 300 ਜਵਾਕ ਨੂੰ 3-4 ਬੰਦੇ ਪੜ੍ਹਾਈ ਜਾਂਦੇ ਆ, ਜਿੱਥੇ ਏਡੇ ਵੱਡੇ, ਇਹ ਸਾਡੀ ਪਾਲਿਸੀ ਕਹਿੰਦੀ ਹੈ। ਸਰਕਾਰ ਨਾਲ ਤਾਂ ਸਾਡੀ ਇਸ ਗੱਲ 'ਤੇ ਸਟਰਗਲ ਆ।
ਜੀ।
ਸਰਕਾਰ ਕਹਿ ਰਹੀ ਹੈ ਵੀ 30 ਬੱਚਿਆਂ 'ਤੇ ਇੱਕ ਅਧਿਆਪਕ ਲਾਉਣਾ, ਇਹ ਸਰਕਾਰ ਦੀ ਪਾਲਿਸੀ ਹੈ, ਸਾਡੀ ਨਹੀਂ ਪਾਲਿਸੀ।
ਜੀ।
RTE ਵੀ ਇਹ ਕਹਿੰਦਾ, ਰਾਈਟ ਟੂ ਐਜੂਕੇਸ਼ਨ ਵੀ ਇਹ ਕਹਿੰਦਾ ਵੀ 30 ਵਿਦਿਆਰਥੀਆਂ 'ਤੇ ਇੱਕ ਅਧਿਆਪਕ ਲਾਓ। ਜਥੇਬੰਦੀਆਂ ਵੱਲੋਂ ਤਾਂ ਅਸੀਂ 20 ਜਾਂ 25 ਦੇ ਉੱਤੇ ਲੜ ਰਹੇ ਹਾਂ ਵੀ ਜਿਹੜਾ ਪ੍ਰਾਇਮਰੀ ਪੱਧਰ ਦੇ ਉੱਤੇ 20 'ਤੇ ਲੱਗੇ, ਛੋਟੇ ਹੁੰਦੇ ਬੱਚੇ, ਕਾਪੀਆਂ ਚੈੱਕ ਨਹੀਂ ਹੁੰਦੀਆਂ, ਉਹਨਾਂ ਨੂੰ ਬੱਚਿਆਂ ਨੂੰ ਠੀਕ ਢੰਗ ਨਾਲ ਪੜ੍ਹਾਇਆ ਨਹੀਂ ਜਾਂਦਾ।
ਹੂੰ।
20 ਤੋਂ 25 ਮੈਕਸੀਮਮ ਬੱਚੇ ਹੀ ਪੜ੍ਹਾਈ ਜਾਂਦੇ ਆ। ਅਸੀਂ ਸਰਕਾਰ ਨਾਲ ਸਾਲਾਂ ਤੋਂ ਇਸ ਗੱਲ 'ਤੇ 15 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਵੀ ਇਸ ਰੇਸ਼ੋ ਨੂੰ ਘਟਾਓ।
ਜੀ।
ਜਿਹੜੀ ਇੱਥੇ ਰੇਸ਼ੋ ਹੈ, ਇੱਥੇ 100:1 ਆ।
ਜੀ।
ਸਰਕਾਰ ਉਸ ਲੈਵਲ 'ਤੇ ਤਾਂ ਦੇਖ ਨਹੀਂ ਰਹੀ ਵੀ ਸਾਥੋਂ ਉਨੀ ਭਰਤੀ ਨਹੀਂ ਹੋ ਰਹੀ, ਸਾਥੋਂ ਉਨੇ ਅਧਿਆਪਕ ਨਹੀਂ ਲਗਾਏ ਜਾ ਰਹੇ ਜਿੰਨੇ ਅਧਿਆਪਕਾਂ ਦੀ ਸਕੂਲ ਦੇ ਵਿੱਚ ਲੋੜ ਆ।
ਜੀ।
ਜਿੰਨਾ ਉਹ ਕੰਮ ਕਰੀ ਜਾਂਦੇ ਫਿਰ ਉਹਨਾਂ ਨੂੰ ਸ਼ੋਅ ਕਾਜ਼ ਨੋਟਸ ਆ, ਸਸਪੈਂਸ਼ਨ ਆ।
ਅੱਛਾ, ਇੱਕ ਗੱਲ ਮੈਂ ਤੁਹਾਡੀ ਇੱਥੇ ਗੱਲ, ਪਿਛਲੇ ਲਗਭਗ 4 ਸਾਲ ਦਾ ਸਮਾਂ ਹੋ ਗਿਆ ਸਰਕਾਰ ਦਾ ਜੀ, ਕੋਈ ਭਰਤੀ ਆਈ ਹੈ ਟੀਚਿੰਗ ਵਿਭਾਗ ਦੇ ਵਿੱਚ?
ਇਸੇ ਬਲਕਿ ਤੁਸੀਂ ਐਂ ਕਹਿ ਸਕਦੇ ਆ ਵੀ 4 ਸਾਲਾਂ ਇੱਕ ਭਰਤੀ ਨੂੰ ਐਂ ਗਿਣਿਆ ਜਾਊਗਾ ਵੀ ਸਰਕਾਰ, ਇਸ ਸਰਕਾਰ ਨੇ 16 ਮਾਰਚ 2022 ਨੂੰ ਇਹ ਸਰਕਾਰ ਬਣੀ ਹੈ।
ਜੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭਰਤੀ ਉਹ ਗਿਣੀ ਜਾਊਗੀ ਵੀ ਇਹਨਾਂ ਨੇ ਪ੍ਰੋਪਰ ਐਡਵਰਟਾਈਜ਼ਮੈਂਟ ਜਾਰੀ ਕੀਤੀ ਹੈ।
ਐਡਵਰਟਾਈਜ਼ਮੈਂਟ ਕੱਢ ਕੇ, ਪ੍ਰੋਸੈਸ ਕਰਕੇ, ਜਿਹੜਾ ਸੰਬੰਧ ਪੇਪਰ ਲੈ ਕੇ ਸਭ ਕੁਝ ਕੰਪਲੀਟ ਕਰਕੇ ਜਿਹੜੀ ਭਰਤੀ ਇਹ ਸਰਕਾਰ ਨੇ ਕੀਤੀ ਹੋਵੇ।
ਇੱਕ ਵੀ ਨਹੀਂ ਕੀਤੀ ਜੀ।
ਜੀ।
ਤੁਸੀਂ ਪੱਤਰਕਾਰ ਆ, ਇੱਕ ਸਿੰਗਲ ਭਰਤੀ ਵੀ ਨਹੀਂ ਕੀਤੀ। ਭਰਤੀ ਤਾਂ ਕੀ ਕਰਨੀ ਸੀ, ਜਿਹੜੀ 6505 ਦੀ ਭਰਤੀ ਆ ਉਹ ਕਾਂਗਰਸ ਸਰਕਾਰ ਦੀ ਸੀ, ਅਮਰਿੰਦਰ ਸਿੰਘ ਸਰਕਾਰ ਵੇਲੇ ਭਰਤੀ ਆਈ ਸੀ।
ਜੀ।
5994 ਦੀ ਭਰਤੀ ਸੀ, ਪ੍ਰਾਇਮਰੀ ਦੀਆਂ ਭਰਤੀਆਂ ਇਹ, 2364 ਦੀ ਭਰਤੀ ਸੀ।
ਜੀ।
ਇਹ ਤਿੰਨੇ ਭਰਤੀਆਂ ਹਜੇ ਤੱਕ ਪ੍ਰੋਪਰਲੀ ਪੂਰੀਆਂ ਨਹੀਂ ਕਰ ਸਕੀ ਸਰਕਾਰ।
ਜੀ। ਜੀ। ਜੀ।
ਤਿੰਨ ਭਰਤੀਆਂ ਪ੍ਰਾਇਮਰੀ 'ਚ। ਸੈਕੰਡਰੀ ਦੇ ਵਿੱਚ 4161 ਦੀ ਕਾਂਗਰਸ ਦੀ ਭਰਤੀ ਆ, ਉਹ ਲਗਭਗ ਪੂਰੀ ਹੋਣ ਦੇ ਕਿਨਾਰੇ ਆ ਵੀ ਇੱਕ ਹੀ ਇਸ਼ਤਿਹਾਰ ਕੱਢਿਆ ਸੀ 2000 PTI ਅਧਿਆਪਕ ਪ੍ਰਾਇਮਰੀ ਸਕੂਲਾਂ 'ਚ ਭਰਤੀ ਕਰਨ ਵਾਸਤੇ।
ਜੀ।
ਉਹ ਇਸ਼ਤਿਹਾਰ 'ਚ ਇੰਨੀਆਂ ਖਾਮੀਆਂ ਸੀ, ਉਹ ਸਰਕਾਰ ਨੇ ਆਪ ਹੀ ਇਸ਼ਤਿਹਾਰ ਵਾਪਸ ਲੈ ਲਿਆ।
ਜੀ।
ਐ ਨਹੀਂ ਵੀ ਪੋਸਟਾਂ ਨਹੀਂ ਖਾਲੀ, 13,000 ਪੋਸਟ ਸਾਡੇ ਡਿਪਾਰਟਮੈਂਟ ਦੇ ਵਿੱਚ ਲੈਕਚਰਰ ਕੇਡਰ ਦੀ ਆ ਉਹਦੇ ਵਿੱਚੋਂ 5-6 ਹਜ਼ਾਰ ਪੋਸਟ ਖਾਲੀ ਹੋਊਗੀ।
ਜੀ। ਜੀ।
ਉਹਦੇ ਵਿੱਚ 25% ਡਾਇਰੈਕਟ ਭਰਤੀ ਹੋਣੀ ਹੁੰਦੀ, ਉਹ ਡਾਇਰੈਕਟ ਭਰਤੀ ਨਹੀਂ ਕਰ ਰਹੇ।
ਜੀ।
ਮਾਸਟਰ ਕੇਡਰ ਦੇ ਵਿੱਚ ਤਾਂ ਈਵਨ ਵੱਡੀ ਭਰਤੀ ਡਾਇਰੈਕਟ ਹੀ ਆ ਨਾ, ਮਾਸਟਰ ਕੇਡਰ ਦਾ ਖੁੱਲ੍ਹਾ ਕੇਡਰ ਆ, 75% ਡਾਇਰੈਕਟ ਆਉਣੇ ਆ।
ਜੀ।
ਮਤਲਬ ਕਿ ਮਨਿੰਦਰ ਜੀ, ਭਰਤੀਆਂ ਤਾਂ ਹੋਣਗੀਆਂ ਜਦੋਂ ਭਰਤੀਆਂ ਦਾ ਇੱਕ ਲੈਵਲ ਹੁੰਦਾ। ਭਰਤੀਆਂ ਕਰਨ ਤੋਂ ਪਹਿਲਾਂ ਪ੍ਰਿੰਸੀਪਲ ਬਣਾਏ ਜਾਂਦੇ ਆ, ਫਿਰ ਮਾਸਟਰ ਕੇਡਰ ਤੋਂ ਲੈਕਚਰਰ ਬਣਾਏ ਜਾਂਦੇ ਆ, ਫਿਰ ਪ੍ਰਾਇਮਰੀ ਟੀਚਰਾਂ ਤੋਂ ਮਾਸਟਰ ਕੇਡਰ ਬਣਾਏ ਜਾਂਦੇ ਆ ਜਾਂ HT CHT, ਫਿਰ ਥੱਲੇ ਪੋਸਟਾਂ ਖਾਲੀ ਹੋ ਜਾਂਦੀਆਂ, ਮਾਸਟਰ ਕੇਡਰ ਦੇ ਤੇ ਐਲੀਮੈਂਟਰੀ ਦੇ ਵਿੱਚ ETT ਦੇ ਵਿੱਚ ਭਰਤੀ ਕਰ ਲਈ ਜਾਂਦੀ ਹੈ।
ਜੀ। ਜੀ। ਜੀ ਜੀ ਜੀ।
ਵੀ ਸਰਕਾਰ ਦੇ ਨਾਕਸ ਪ੍ਰਬੰਧ ਲੈਵਲ ਦੇ ਉੱਤੇ ਇਸ ਸਿਸਟਮ ਨੂੰ ਸੁਧਾਰਨ ਵਾਸਤੇ ਸੋਚਿਆ ਹੀ ਨਹੀਂ ਗਿਆ।
ਹੂੰ। ਜੀ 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 ਜੀ।
ਮਤਲਬ ਕਿ ਸਰਕਾਰ ਤਾਂ ਪੁੱਠੇ ਗੇੜ ਚੜੀ ਵੀ ਆ। ਨਿਊ ਐਜੂਕੇਸ਼ਨ ਪਾਲਿਸੀ ਤੇਜ਼ੀ ਨਾਲ ਲਾਗੂ ਕਰਨ ਲਈ ਅੱਗੇ ਵਧੀ ਵੀ ਹੈ।
ਜੀ।
ਹਾਲਾਂਕਿ ਸਾਊਥ ਦੀਆਂ ਸਟੇਟਾਂ ਨੇ, ਤਾਮਿਲਨਾਡੂ ਨੇ, ਹੋਰਾਂ ਸਟੇਟਾਂ ਨੇ ਪੋਜੀਸ਼ਨ ਲਈ ਵੀ ਨਿਊ ਐਜੂਕੇਸ਼ਨ ਪਾਲਿਸੀ ਗਲਤ ਆ।
ਜੀ।
ਉਹ ਕਿਤੋਂ ਪਾਸ ਨਹੀਂ ਕਰਾਈ, ਉਹਨੂੰ ਪਾਰਲੀਮੈਂਟ ਨੇ ਪਾਸ ਨਹੀਂ ਕੀਤਾ, ਉਹਨੂੰ ਨਾ ਲਾਗੂ ਕਰਾਇਆ ਜਾਵੇ, ਦੁਬਾਰਾ ਉਹਨੂੰ ਮੁੜ ਵਾਚਿਆ ਜਾਵੇ।
ਜੀ। ਜੀ।
ਸਾਡੇ ਸਕੂਲ ਆਫ ਐਮੀਨੈਂਸ ਦੇ ਨਾਂ ਤੇ, PM ਸ਼੍ਰੀ ਦੇ ਨਾਂ ਤੇ ਤੜਾ ਧੜ ਲਾਗੂ ਕੀਤੀ ਜਾ ਰਹੀ ਹੈ।
ਜੀ।
ਇਸੇ ਤਰ੍ਹਾਂ ਹੀ ਟੈਟ ਦਾ ਮਸਲਾ ਸੀ।
ਜੀ।
ਟੈਟ ਵਾਲਾ ਮਸਲਾ ਸੀ ਵੀ ਟੈਟ ਵਾਲਾ ਸੁਪਰੀਮ ਕੋਰਟ ਨੇ ਰੂਲਿੰਗ ਦੇਤੀ ਤੇ ਭਾਰਤ ਇੱਕ ਏਡਾ ਵੱਡਾ ਦੇਸ਼ ਹੈ, ਚਲੋ ਇਹ ਗੱਲ ਜ਼ਰੂਰ ਕਰਨੀ ਸੀ ਵੀ ਉਹਦੇ ਵਿੱਚ ਕੇਰਲਾ ਹੋਰ ਤਰ੍ਹਾਂ ਦੇਸ਼ ਆ, ਹੋਰ ਤਰ੍ਹਾਂ ਦੀ ਭਾਸ਼ਾ, ਤਾਮਿਲਨਾਡੂ ਹੋਰ ਤਰ੍ਹਾਂ, ਤ੍ਰਿਪੁਰਾ ਹੋਰ ਆ, ਬੰਗਾਲ ਹੋਰ ਆ, ਪੰਜਾਬ ਹੋਰ ਆ।
ਜੀ। ਜੀ। ਬਿਲਕੁਲ।
ਇੱਕ ਸੁਪਰੀਮ ਕੋਰਟ ਦਾ ਫੈਸਲਾ ਵੀ ਗਲਤ ਆ।
ਹੂੰ।
ਇੱਕ ਵੀ ਕਿਸੇ ਕਿਸੇ ਸਟੇਟ 'ਚ ਕਿਹੋ ਜਿਹੀ ਭਰਤੀ, ਕਿਸੇ ਸਟੇਟ 'ਚ ਕਿਹੋ ਜਿਹੀ ਭਰਤੀ, ਐਂ ਤੁਸੀਂ ਐਂ ਸਫਾ ਝੱਟ ਝਾੜੂ ਮਾਰ ਕੇ ਕਿਵੇਂ ਫੈਸਲਾ ਲਾਗੂ ਕਰ ਦੋਗੇ?
ਜੀ।
ਸਰਕਾਰ ਨੂੰ ਉਹਦੇ ਤੇ ਮੁੜ ਵਾਚਣਾ ਚਾਹੀਦਾ ਸੀਗਾ, ਉਹਦੇ ਤੇ ਵਿਚਾਰ ਕਰਨਾ ਚਾਹੀਦਾ। ਸਾਡੀ ਸਰਕਾਰ ਤਾਂ ਟੀਚਰਾਂ ਨੂੰ ਟਰਮੀਨੇਟ ਕਰਨ ਵਾਲੇ ਪਾਸੇ ਤੁਰੀ ਵੀ ਆ।
ਜੀ।
ਜਿਹੜਾ ਉਹਦਾ ਵਿਹਾਰ ਆ, ਇੱਕ ਤਾਂ ਹੁੰਦਾ ਨਾ ਵੀ ਕਹਿਣਾ ਕਾਗਜ਼ਾਂ 'ਚ ਕਹੀ ਜਾਣਾ ਵੀ ਅਸੀਂ ਇੰਨੀ ਭਰਤੀ ਕਰਤੀ ਸੀ, ਐਂ ਕਰਤਾ ਸੀ, ਐਂ ਕਰਤਾ, ਪਰ ਜਿਹੜਾ ਕੁੱਲ ਵਿਹਾਰ ਆ ਉਹ ਅਧਿਆਪਕ ਵਿਰੋਧੀ ਤੇ ਸਿੱਖਿਆ ਵਿਰੋਧੀ ਵਿਹਾਰ ਦਾ ਜਿਹੜੀ ਸਰਕਾਰ ਆ ਪ੍ਰਗਟਾਵਾ ਕਰੀ ਜਾਂਦੀ ਹੈ ਪੰਜਾਬ ਦੇ।
ਜੀ। ਜੀ ਜੀ।
ਹਾਂਜੀ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ, ਤੁਸੀਂ ਸਮਾਂ ਦਿੱਤਾ ਜੀ। ਤੁਸੀਂ।